ਸੰਸਾਰ ਕਹਿੰਦਾ ਭਾਗਾਂ ਵਾਲੇ ਉਹਨਾਂ ਨੂੰ ਜਿਨ੍ਹਾਂ ਕੋਲ ਰੁਪਿਆ ਪੈਸਾ ਬਹੁਤ ਹੋਵੇ, ਬੜਾ ਧਨ ਹੋਵੇ ਜਿਨ੍ਹਾਂ ਦੇ ਕੋਲ। ਕਹਿੰਦੇ ਜੀ ਇਹਨਾਂ ਕੋਲ ਬੜਾ ਧਨ, ਇਹ ਬੜਾ ਕਰਮਾਂ ਵਾਲਾ ਹੈ। ਪਰ ਉਹ ਹੈ ਭਾਗਾਂ ਵਾਲਾ ਜਿਹਦੇ ਕੋਲ ਪਰਮੇਸ਼ਰ ਦਾ ਨਾਮ ਹੈ, ਕਿਉਂਕਿ ਉਹ ਸੱਚਾ ਹੈ। ਜਿਹਨੇ ਸੱਚ ਨੂੰ ਪਛਾਣ ਲਿਆ, ਪਰਵਾਣ ਗਣੀ ਸੇਈਏ ਆਏ, ਉਹਨਾਂ ਦਾ ਆਉਣਾ ਵੀ ਸੰਸਾਰ ਤੇ ਪ੍ਰਵਾਨ, ਤੇ ਸੰਸਾਰ ਤੋਂ ਜਾਣਾ ਵੀ ਹੁਕਮ ਦੇ ਅਨੁਸਾਰ ਹੈ। ਜਿਹੜੇ ਮਹਾਪੁਰਸ਼ਾਂ ਦੀ ਯਾਦ ਵਿੱਚ ਬੈਠੇ ਆ, ਕਿੰਨੇ ਗੁਰਦੁਆਰੇ ਬਣਾਏ, ਧਰਮ ਸਥਾਨ ਬਣਾਏ, ਜ਼ਿੰਦਗੀ ਲਾਈ, ਕਿਉਂਕਿ ਗੁਰੂ ਨੂੰ ਖੁਸ਼ ਕਰਨਾ ਸੀ, ਗੁਰੂ ਨਿਮਿਤ ਜ਼ਿੰਦਗੀ ਲਾਈ। ਅਸੀਂ ਜਿਹਦੇ ਨਿਮਿਤ ਜ਼ਿੰਦਗੀ ਲਾਵਾਂਗੇ ਉਹ ਫਲ ਸਾਨੂੰ ਮਿਲਣਾ ਹੈ। ਹੁਣ ਅਸੀਂ ਸੰਸਾਰ ਦੇ ਵਿੱਚ ਧੀਆਂ ਪੁੱਤਰ ਪਾਲਦੇ ਹਾਂ, ਸੰਸਾਰ ਨੂੰ ਪਾਲ ਰਹੇ ਹਾਂ, ਸੰਸਾਰ ਵਾਸਤੇ ਕੰਮ ਕਰ ਰਹੇ ਹਾਂ, ਉਹ ਦਰਗਾਹ ਦੇ ਵਿੱਚ ਪਰਵਾਨ ਨਹੀਂ। ਸੇਵ ਕੀਤੀ ਸੰਤੋਖਈ ਜਿਨ ਸੱਚੋ ਸੱਚ ਧਿਆਇਆ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਜਿੱਥੇ ਸੰਤੋਖ ਆਖਿਆ ਆ ਗਿਆ, ਕੁਛ ਲੋਭ ਨਹੀਂ, ਉਹ ਸੇਵਾ ਹੈ। ਉਹਨਾਂ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਈ, ਕਿਸੇ ਬੰਦੇ ਦੇ ਲੇਖੇ ਨਹੀਂ ਲਾਈ, ਗੁਰੂ ਦੇ ਲੇਖੇ ਲਾਈ। ਬੰਦੇ ਦੇ ਲੇਖੇ ਕਿਵੇਂ ਲਾਉਣੀ? ਵੀ ਬੰਦੇ ਦਾ ਕੰਮ ਕਰਨ ਲੱਗ ਪਓ, ਕਿਸੇ ਦਾ ਜਾ ਕੇ ਕੋਈ ਦੋ ਰੁਪਈਏ 'ਚ ਕੰਮ ਕਰੇ, ਕੋਈ ਲੱਖ ਦਾ ਕਰੇ, ਦਿਹਾੜੀ ਆ ਬੰਦੇ ਦੇ ਅੰਡਰ ਰਹਿ ਕੇ। ਜਿਹੜੇ ਨਿਸਵਾਰਥ ਕੰਮ ਕਰਦੇ ਨੇ ਔਰ ਗੁਰੂ ਦੇ ਲੇਖੇ ਲਾਉਂਦੇ ਨੇ, ਉਹ ਪ੍ਰਵਾਨ ਨੇ। ਉਹਨਾਂ ਨੇ ਜ਼ਿੰਦਗੀ ਗੁਰੂ ਦੇ ਲੇਖੇ ਲਾਈ, ਸੰਸਾਰ ਦੇ ਲੇਖੇ ਨਹੀਂ। ਇੱਥੇ ਵਿਚਾਰ ਕਰਨੀ ਪਏਗੀ ਕਿ ਅਸੀਂ ਜ਼ਿੰਦਗੀ ਕਿਹਦੇ ਲੇਖੇ ਲਾਉਣੀ ਹੈ। ਲੇਖੇ ਤਾਂ ਸਾਡੀ ਲੱਗ ਹੀ ਰਹੀ ਹੈ, ਕਿਸੇ ਦੀ ਬੱਚੇ ਪੜ੍ਹਾਉਣ ਦੇ ਲੇਖੇ, ਚਾਹੇ ਆਪਣੇ ਪੜ੍ਹਾ ਲਏ ਚਾਹੇ ਕਿਸੇ ਦੇ ਪੜ੍ਹਾ ਤੇ। ਕਿਹਦੇ ਲੇਖੇ ਅਸੀਂ ਜ਼ਿੰਦਗੀ ਲਾਉਣੀ ਹੈ? ਗੁਰੂ ਦੇ ਲੇਖੇ ਲਾਉਣੀ ਹੈ। ਬੜੇ ਬੜੇ ਗੁਰਮੁਖ ਪਿਆਰੇ ਹੋਏ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਕਿ ਦੂਜੇ ਨੂੰ ਗੁਰਮੁਖੀ ਪੜ੍ਹਾਈਏ, ਉਹ ਹੈ ਗੁਰੂ ਦੇ ਲੇਖੇ। ਦੂਜਿਆਂ ਨੂੰ ਇਹ ਗੁਰਮੁਖੀ ਪਾਠ ਕਰਨਾ ਆ ਜੇ, ਕੋਈ ਸਵਾਰਥ ਨਹੀਂ ਉਹਨਾਂ ਦਾ ਵਿੱਚ, ਉਹ ਹੈ ਗੁਰੂ ਦੇ ਲੇਖੇ। ਬੜਿਆਂ ਬੜਿਆਂ ਨੇ ਜ਼ਿੰਦਗੀਆਂ ਲਾਈਆਂ ਪ੍ਰਚਾਰ ਦੇ ਵਿੱਚ, ਸਾਰੀ ਜ਼ਿੰਦਗੀ ਅੰਮ੍ਰਿਤ ਦਾ ਪ੍ਰਚਾਰ ਕੀਤਾ, ਗੁਰੂ ਨਾਲ ਜੋੜਿਆ, ਉਹ ਹੈ ਗੁਰੂ ਦੇ ਲੇਖੇ। ਅਸੀਂ ਲਾਉਂਦੇ ਹਾਂ ਸੰਸਾਰ ਦੇ ਲੇਖੇ।
ਕਿਉਂਕਿ ਅਸੀਂ ਸੰਸਾਰ ਦੇਖਦੇ ਹਾਂ, ਅੰਦਰ ਦੀ ਕਿਰਿਆ ਸਾਨੂੰ ਪਤਾ ਨਹੀਂ ਕਿ ਜਿੱਦਣ ਗੁਰੂ ਦੀ ਬਖਸ਼ਿਸ਼ ਹੋਣੀ, ਜਿੱਦਣ ਸੰਸਾਰ ਤੋਂ ਜਾਣਾ ਨਾ, ਪਾਪ ਪੁੰਨ ਜੋ ਬੀਜਦੇ ਸਭ ਧਰਮ ਰਾਏ ਕੇ ਜਾਏ, ਕਿਉਂਕਿ ਸਾਨੂੰ ਪਤਾ ਨਹੀਂ। ਪਾਪ ਔਰ ਪੁੰਨ ਸੰਸਾਰ ਦੇ ਵਿੱਚ ਜਿਹੜਾ ਹੈ, ਇਹ ਧਰਮ ਰਾਜਾ ਦੇ ਕੋਲ ਖੜਦਾ। ਗੁਰੂ ਵਾਲਾ ਜਿਹੜਾ ਹੈ, ਗੁਰੂ ਦੇ ਨਿਮਿਤ ਜਿਹੜਾ ਜ਼ਿੰਦਗੀ ਲਾਉਂਦਾ ਹੈ, ਉਹ ਗੁਰੂ ਦੀ ਦਰਗਾਹ ਵਿੱਚ ਜਾਂਦਾ। ਪਾਪ ਪੁੰਨ ਜੋ ਬੀਜਦੇ, ਪਾਪ ਕਰ ਲਿਆ ਚਾਹੇ ਪੁੰਨ ਕਰ ਲਿਆ, ਸਭ ਧਰਮ ਰਾਜਾ ਦੇ ਹਿਸਾਬ ਹੋਏਗਾ ਜਿਹੜੇ ਨਗੁਰੇ ਨੇ। ਚਾਹੀਦਾ ਹੈ ਕਿ ਅਸੀਂ ਵਿਚਾਰ ਕਰੀਏ ਕਿ ਅਸੀਂ ਜ਼ਿੰਦਗੀ ਕਿਹਦੇ ਲੇਖੇ ਲਾਉਣੀ ਹੈ। ਸਫਲ ਤਿਨਾਂ ਕੇ ਕੰਮ, ਤੇ ਜਿਨ੍ਹਾਂ ਦੀ ਜ਼ਿੰਦਗੀ ਗੁਰੂ ਦੇ ਲੇਖੇ ਲੱਗ ਗਈ, ਚਾਹੇ ਗੁਰੂ ਘਰ ਬਣਾਉਣ ਦੇ ਲੇਖੇ ਲੱਗ ਗਈ, ਚਾਹੇ ਗੁਰੂ ਦੇ ਪ੍ਰਚਾਰ ਦੇ ਲੇਖੇ ਲੱਗ ਗਈ, ਉਹਨਾਂ ਦਾ ਆਉਣਾ ਤੇ ਜਾਣਾ ਸੰਸਾਰ ਦੇ ਵਿੱਚੋਂ ਸਫਲ ਹੈ। ਇਹੋ ਹੀ ਕੰਮ ਕਰਨ ਵਾਸਤੇ ਮਨੁੱਖ ਆਇਆ ਹੈ, ਗੁਰੂ ਦੇ ਲੇਖੇ ਲਾਉਣਾ।